ਉਸ ਦਿਨ ਉਹ ਇੱਕ ਬੱਚਾ ਸੀ ਸਾਡਾ ਪ੍ਰੇਟਾਵਰ ਦਾ ਉਸ ਦੀ ਫੈਮਿਲੀ ਨੂੰ ਲੈ ਕੇ ਗੱਲ ਸੀਗੀ ਤੇ ਜਿਸ ਤਰ੍ਹਾਂ ਉਹਦੀ ਜਿਹੜੀ ਸਿਸਟਰ ਹੈ ਉਹ ਮੀਡੀਆ ਵਿੱਚ ਵਰਕ ਕਰਦੀ ਹੈ ਤੇ ਇਹੋ ਜਿਹਾ ਕੁਝ ਸੀ ਜਿਹੜਾ ਉਸ ਬੱਚੇ ਨੂੰ ਵੀ ਪਤਾ ਲੱਗ ਰਿਹਾ ਸੀ ਗਲਤ ਹੋ ਰਿਹਾ ਸਭ ਨੂੰ ਪਤਾ ਲੱਗ ਰਿਹਾ ਸੀਗਾ ਕਿਉਂਕਿ ਜਦੋਂ ਉਹ ਵੈਦੀ ਤੇ ਹੁੰਦੇ ਸੀ ਤਾਂ ਸਾਰੇ ਬੱਚੇ ਅਬਜ਼ਰਵ ਕਰਦੇ ਸਾਰੇ ਲੋਕ ਉੱਥੇ ਅਬਜ਼ਰਵ ਕਰਦੇ ਵੀ ਗਲਤ ਹੋ ਰਿਹਾ ਹੈ ਜੋ ਚੀਜ਼ ਸਹੀ ਨਹੀਂ ਸੀਗਾ ਤੇ ਉਸ ਚੀਜ਼ ਦੇ ਲਈ ਉਸ ਬੱਚੇ ਨੇ ਜਿਹਦਾ ਆਵਾਜ਼ ਚੱਕੀ ਤੇ ਉਹਦੇ ਉਸਨੇ ਆਪਣੀ ਭੈਣ ਨੂੰ ਘਰ ਬਿਠਾ ਲਿਆ ਸੀਗਾ ਸਿਸਟਰ ਨੂੰ ਘਰ ਬਿਠਾ ਲਿਆ ਸੀਗਾ ਤੇ ਉਸ ਚੀਜ਼ ਨੂੰ ਲੈ ਕੇ ਸਾਰਾ ਇਸ਼ੂ ਹੋਇਆ ਸੀਗਾ ਤੇ ਉਹਨਾਂ ਨੇ ਪਹਿਲਾਂ ਉਹ ਕਹਿ ਵੀ ਤੁਸੀਂ ਥੱਪੜ ਕਿਉਂ ਮਾਰੇ ਮੂੰਹ ਨਾਲ ਗੱਲ ਕਰੋ ਤੇ ਇਹ ਉਹਨਾਂ ਦੀ ਇੰਡੀਵਿਜੁਅਲੀ ਵਿਸ਼ਾ ਕਿ ਆਪਣੀ ਭੈਣ ਨੂੰ ਭੇਜਣ ਨਾ ਭੇਜਣ ਕਿ ਤੁਸੀਂ ਜ਼ਬਰਦਸਤੀ ਨਹੀਂ ਕਰ ਸਕਦੇ ਤੇ ਉਹਨਾਂ ਨੇ ਇਸੀ ਚੀਜ਼ ਵਿੱਚ ਬੈਂਸ ਦੇ ਬੈਂਸ ਦੇ ਕਾਪੀ ਚੱਕ ਕੇ ਮੇਰੇ ਫੇਸ ਤੇ ਮਾਰੀ ਤੇ ਮੈਨੂੰ ਲੱਗਿਆ ਮੇਰੀ ਬੱਚੀ ਦਾ ਹੀ ਹੋਇਆ ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਉਸ ਬੁੰਡੇ ਦੇ ਫੋਨ ਮਾਰਿਆ ਮਤਲਬ ਪੁਸ਼ ਕਰਕੇ ਉਹਦੇ ਮੂੰਹ ਤੇ ਮਾਰਿਆ ਤੇ ਉਸ ਤੋਂ ਬਾਅਦ ਉਸ ਬੱਚੇ ਮੇਰੇ ਨੂੰ ਜਦੋਂ ਮੈਂ ਉੱਠੀ ਆਂ ਕਿ ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਕਰ ਸਕਦੇ ਤੁਸੀਂ ਮੇਰੇ ਉੱਪਰ ਹੱਥਾ ਪੈਈ ਕਰ ਰਹੇ ਤੁਸੀਂ ਇਦਾਂ ਨਹੀਂ ਕਰ ਸਕਦੇ ਤੁਸੀਂ ਮੂੰਹ ਨਾਲ ਗੱਲ ਕਰੋ ਤੇ ਉਹਨਾਂ ਨੇ ਮੇਰਾ ਗਲਾ ਦਬਾਇਆ ਪ੍ਰੋਫਿਟ ਜੀ ਨੇ ਪ੍ਰੋਫਿਟ ਬਜਿੰਦਰ ਸਿੰਘ ਜੀ ਹਾਂਜੀ ਹਾਂਜੀ ਤੇ ਇਹ ਮੀਟਿੰਗ ਹੋਈ ਕਿੱਥੇ ਸੀਗੀ ਇਹ ਮੀਟਿੰਗ ਚਰਚ ਵਿੱਚ ਹੋਈ ਸੀ ਵੀਰਵਾਰ ਦੀ ਮੀਟਿੰਗ ਤੋਂ ਬਾਅਦ 12 ਵਜੇ ਤੱਕ ਸਾਨੂੰ ਰੋਕਿਆ ਗਿਆ ਸੀ ਇਸੀ ਗੱਲ ਨੂੰ ਲੈ ਕੇ ਦੇ ਚਰਚ ਵਿੱਚ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਇੱਥੇ ਬੜੋਦੀ ਟੋਲ ਬਰਾਜ਼ਾ ਦੇ ਕੋਲ ਹਾਂਜੀ ਜਿਸ ਤਰ੍ਹਾਂ ਇਹ ਥੋੜੀ ਜਿਹੀ ਜੋ ਹਮਲਾ ਕੀਤਾ ਗਿਆ ਅਟੈਕ ਕੀਤਾ ਗਿਆ ਕੀ ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਸੀ ਕਿ ਜੋ ਲੇਡੀਜ਼ ਦੇ ਉੱਤੇ ਅਟੈਕ ਕਰਦੇ ਸੀਗੇ ਜਾਂ ਕਿਵੇਂ ਹੋਇਆ ਇਹ ਜੀ ਏ ਮੇਰੇ ਨਾਲ ਪਹਿਲਾਂ ਵੀ ਇੱਕ ਦੋ ਵਾਰ ਕੀਤਾ ਗਿਆ ਸੀ ਕਿਉਂਕਿ ਇਸੀ ਕੁੜੀ ਨੂੰ ਲੈ ਕੇ ਮੈਂ ਆਵਾਜ਼ ਚੱਕ ਰਹੀ ਸੀਗੀ ਕਿ ਨਹੀਂ ਕਰਨਾ ਚਾਹੀਦਾ ਚੀਜ਼ਾਂ ਤੇ ਉਹ ਚੀਜ਼ਾਂ ਜੋ ਸਾਨੂੰ ਦਿਖ ਰਹੀਆਂ ਸੀ ਕਿਉਂਕਿ ਅਸੀਂ ਅਗਰ ਇੱਕ ਐਜ਼ ਆ ਪਾਸਟਰ ਉੱਥੇ ਵਰਕ ਕਰ ਰਹੇ ਹਾਂ ਸਾਡਾ ਉਹ ਬੱਚੇ ਸਾਡੇ ਉਹ ਉਹਨਾਂ ਦੇ ਪੇਰੈਂਟਸ ਸਾਡੇ ਟਰਸਟ ਤੇ ਛੱਡ ਕੇ ਜਾ ਰਹੇ ਹਾਂ ਤਾਂ ਉਸ ਚੀਜ਼ ਨੂੰ ਅਗਰ ਜਿਸ ਤਰ੍ਹਾਂ ਹੁਣ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ ਤਾਂ ਉਸ ਚੀਜ਼ ਦੇ ਲਈ ਸਾਨੂੰ ਖੁਦ ਨੂੰ ਲੱਗਦਾ ਸੀ ਕਿ ਅਸੀਂ ਕਿਉਂਕਿ ਮੇਰੀ ਖੁਦ ਦੀ ਹੁਣ ਛੋਟੀ ਬੇਟੀ ਹੈ ਕਿ ਕੱਲ ਨੂੰ ਉਹ ਚੀਜ਼ਾਂ ਨੂੰ ਲੈ ਕੇ ਮੇਰੀ ਖੁਦ ਦੀ ਬੇਟੀ ਵੀ ਵੱਡੀ ਬੱਚੀ ਵੱਡੀ ਹੋਏਗੀ ਤੇ ਕੱਲ ਨੂੰ ਉਹ ਚੀਜ਼ਾਂ ਨੂੰ ਲੈ ਕੇ ਮ ਕਿਸੇ ਨੇ ਤੇ ਉਸ ਚੀਜ਼ ਦੇ ਲਈ ਦੋ ਤਿੰਨ ਵਾਰ ਮੇਰੇ ਪਰ ਪਹਿਲਾਂ ਵੀ ਇਹਨਾਂ ਨੇ ਮੇਰੇ ਨਾਲ ਇਦਾਂ ਬਦਤਮੀਜ਼ੀ ਕੀਤੀ ਸੀ ਕਾਪੀ ਵਗਾ ਕੇ ਮਾਰੀ ਸੀਗੀ ਇੱਕ ਵਾਰ ਮੈਨੂੰ ਧੱਕਾ ਵੀ ਮਾਰਿਆ ਮੇਰੇ ਨਾਲ ਬਦਤਮੀਜ਼ੀ ਵੀ ਕੀਤੀ ਸੀਗੀ ਰੂਟ ਵੀ ਬੋਲੇ ਸੀ ਸੀ ਵੀ ਲਗਾਈ ਜਾਂਦੂ ਸੀ ਜਿਸ ਤਰ੍ਹਾਂ ਆਵਾਜ਼ ਚੱਕ ਰਹੀ ਸੀ ਹਾਂ ਜੀ ਜਿਹੜਾ ਵੀ ਜਿਸ ਬੰਦੇ ਨੇ ਵੀ ਆਵਾਜ਼ ਚੱਕ ਲਈ ਹੈ ਜੇ ਤਾਂ ਉਹ ਮੁੰਡਾ ਹੈ ਤੇ ਉਹਦੇ ਖਿਲਾਫ ਰੇਪ ਕੇਸ ਲੱਗਣਾ ਹੀ ਲੱਗਣਾ ਹੈ ਜੇ ਕੋਈ ਲੇਡੀਜ਼ ਹੈ ਤੇ ਉਹਦੇ ਤੇ ਚੋਰੀ ਦਾ ਇਲਜ਼ਾਮ ਲੱਗਣਾ ਹੀ ਲੱਗਣਾ ਹੈ ਕਿ ਇਹ ਸਾਡੇ ਕਾਊਂਟਰ ਤੇ ਬੈਠਦੀ ਸੀਗੀ ਇਹ ਸਾਡਾ ਇਹ ਕੰਮ ਸੰਭਦੀ ਸੀ ਕਿ ਇਹ ਚੋਰੀ ਕਰਕੇ ਲੈ ਗਈ ਹੈ ਤੇ ਇਹ ਚੀਜ਼ ਐਲੀਗੇਸ਼ਨ ਅਸੀਂ ਪ੍ਰਿਪੇਅਰ ਸੀਗੇ ਕਿ ਇਹ ਸਾਡੇ ਪਰ ਲੱਗਣਗੇ ਇਸੇ ਲਈ ਜਦ ਅਸੀਂ ਰਿਜ਼ਾਈਨ ਦਿੱਤਾ ਅਸੀਂ ਉਹਦੇ ਚ ਮੈਂਸ਼ਨ ਕੀਤਾ ਹੈ ਸਾਰਾ ਕੁਝ ਵੀ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ ਸਾਡੇ ਪਰ ਥੱਪੜ ਮਾਰੇ ਗਏ ਇਸ ਲਈ ਅਸੀਂ ਇਹ ਜਿਹੜੀ ਜੋਬ ਅਸੀਂ ਰਿਜ਼ਾਈਨ ਦੇ ਰਹੇ ਆ ਆਪਣੀ ਵਿਸ਼ੇ ਨਾਲ ਕਿ ਸਾਡੇ ਪਰ ਕੋਈ ਵੀ ਇਹ ਜੀ ਸਾਡੀ ਝੂਠੀ ਪਰਚੇ ਨਾ ਕਿਤੇ ਜਾਣ ਕਿਉਂਕਿ ਅਸੀਂ ਸਾਰਾ ਡਾਟਾ ਤੁਹਾਡੇ ਹੈਂਡਓਵਰ ਕਰ ਦਿੱਤਾ ਹੈ ਕਿਉਂਕਿ ਉਸ ਦੀ ਸਾਡੇ ਕੋਲ ਵੀਡੀਓਜ਼ ਵੀ ਆ ਉਹ ਫੋਨ ਤੋਂ ਉਹਨਾਂ ਨੇ ਲੈ ਲਿੱਤੇ ਸੀਗੇ ਸਤੋਂ ਤੇ ਜਿਹੜਾ ਸਾਡਾ ਡਾਟਾ ਸੀ ਉਹ ਵੀ ਅਸੀਂ ਉਹਨਾਂ ਨੂੰ ਹੈਂਡਓਵਰ ਕਰਕੇ ਆਏ ਸੀ ਸਾਰਾ ਐ ਜਾ ਕੁਛ ਨਹੀਂ ਉਹ ਬੱਚੇ ਉੱਥੇ ਹੀ ਸਾਂਭਰੇ ਸਾਰਾ ਕੁਝ ਉੱ ਉਥੇ ਧਰਮ ਦੇ ਨਾਮ ਤੇ ਦੇਖੋ ਜੋ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ ਸਭ ਤੋਂ ਵੱਡੀ ਚੀਜ਼ ਹੈ इमोशनल ਲੋਕਾਂ ਨੂੰ ਹਿੱਟ ਕੀਤਾ ਜਾ ਰਿਹਾ ਇਹ ਸਭ ਤੋਂ ਵੱਡੀ ਚੀਜ਼ ਹੈ ਜੋ ਬਿਲਕੁਲ ਹੀ ਗਲਤ ਹੈ ਕਿਵੇਂ ਜਿਸ ਦਾ ਨਾਂ ਲੇਡੀਜ਼ ਉਤੇ ਹੱਥ ਚੱਕਣਾ ਕਿ ਉਹ ਹੋਰ ਮਹਿਲਾਵਾਂ ਦੇ ਉੱਤੇ ਵੀ ਇਸ ਤਰ੍ਹਾਂ ਸਟੋਕ ਕਰ ਹਾਂਜੀ ਹਾਂਜੀ ਇਹ ਆਜਾ ਹਾਂਜੀ ਆਇਆ ਜਾ ਅਸੀਂ ਤਿੰਨ ਚਾਰ ਵਾਰ ਤਾਂ ਅਸੀਂ ਦੇਖ ਚੁੱਕੇ ਹਾਂ ਉਸ ਤੋਂ ਬਾਅਦ ਅਸੀਂ ਸਭ ਤੋਂ ਜ਼ਿਆਦਾ ਉੱਥੇ ਲੋਕ ਇਸ ਲਈ ਆਵਾਜ਼ ਨਹੀਂ ਚੱਕਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਅਗਰ ਕਿਸੇ ਨੇ ਆਵਾਜ਼ ਚੱਕੀ ਹੈ ਉਹਨੂੰ ਕੱਢ ਕੇ ਸਭ ਤੋਂ ਜਿਹੜਾ ਸੈਕਟਰ ਸੈਕੰਡ ਪੁਆਇੰਟ ਹੁੰਦਾ ਹੈ ਉਹਨਾਂ ਦਾ ਚੋਰੀ ਦਾ ਇਲਜ਼ਾਮ ਉਹਨਾਂ ਨੂੰ ਉਹਨਾਂ ਕੇਸਾਂ ਚ ਇੰਨਾ ਉਲਝਾ ਦਿੰਦੇ ਕਿ ਸਾਡੇ ਤੱਕ ਪਹੁੰਚ ਹੀ ਨਾ ਪਣ ਲੋਕ ਮੈਂ ਕਿ ਉਹਨਾਂ ਦੀ ਇਲੀਗਲ ਟੀਮ ਹੈਗੀ ਹੈ ਹਾਂਜੀ ਉਹ ਉਹ ਲੋਕ ਇਹਨਾਂ ਨੇ ਰੱਖੇ ਹੋਇਆ ਤਿੰਨ ਚਾਰ ਬੰਦੇ ਇਹ ਜਿਹੜੇ ਜਾ ਕੇ ਕੰਪਲੇਂਟਾਂ ਕਰਕੇ ਜਾਂਦੇ ਆ ਹਾਂਜੀ